ਠੇਕੇ ਵਾਲਿਆ, ਤੂੰ ਬੂਹਾ ਕਾਹਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ੍ਹ ਵੇ ਚੰਨਾ ਓ ਠੇਕੇ ਵਾਲਿਆ। ਠੇਕੇ ਵਾਲਿਆ, ਤੂੰ ਬੂਹਾ ਕਾਹਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ੍ਹ ਵੇ ਚੰਨਾ ਓ ਠੇਕੇ ਵਾਲਿਆ।
ਇੱਕ ਪੈਰਾ ਹੋਰ।
ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ।
ਸੱਚੀ ਲਿਸਟ ਬਣਾਉਂਦਾ।
ਹਾਏ ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ। ਪਰ ਅਸੀਂ ਤੇਤੋਂ ਪਾਈਆ ਜੋ ਮੰਗਾ ਲਿਆ ਵੇ, ਸਾਡੇ ਲਈ ਤਾਂ ਬੋਲ ਵੇ ਚੰਨਾ ਓ
ਠੇਕੇ ਵਾਲਿਆ।
ਸਾਰੇ ਇੱਕ ਵਾਰੀ ਫੇਰ, ਸਾਰੇ ਇੱਕ ਵਾਰੀ, ਸਾਰੇ ਇੱਕ ਵਾਰੀ, ਸਾਰੇ।
ਤੂੰ ਬੂਹਾ ਕਾਹਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ੍ਹ ਚੰਨਾ ਓ ਠੇਕੇ ਵਾਲਿਆ।
ਇੱਕ ਵਾਰੀ ਫੇਰ।
ਕਿਆ ਬਾਤ ਹੈ ਉਸਤਾਦ ਜੀ, ਘੈਂਟ ਉਸਤਾਦ ਜੀ।
ਆਪਾਂ ਸਿਰਾ ਹੀ ਕਰਾਵਾਂਗੇ ਜਿੰਨਾ ਚਿਰ ਜ਼ਿੰਦਗੀ ਜੀਵਾਂਗੇ, ਜੇ ਮਰ ਗਏ ਤਾਂ ਮਰ ਗਏ।
ਡਨ ਉਸਤਾਦ ਜੀ।
ਠੇਕੇ ਵਾਲਿਆ, ਤੂੰ ਬੂਹਾ ਕਾਹਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ੍ਹ ਵੇ ਚੰਨਾ ਓ ਠੇਕੇ ਵਾਲਿਆ। ਠੇਕੇ ਵਾਲਿਆ, ਤੂੰ ਬੂਹਾ ਕਾਹਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ੍ਹ ਵੇ ਚੰਨਾ ਓ ਠੇਕੇ ਵਾਲਿਆ।
ਇੱਕ ਪੈਰਾ ਹੋਰ।
ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ।
ਸੱਚੀ ਲਿਸਟ ਬਣਾਉਂਦਾ।
ਹਾਏ ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ। ਪਰ ਅਸੀਂ ਤੇਤੋਂ ਪਾਈਆ ਜੋ ਮੰਗਾ ਲਿਆ ਵੇ, ਸਾਡੇ ਲਈ ਤਾਂ ਬੋਲ ਵੇ ਚੰਨਾ ਓ
ਠੇਕੇ ਵਾਲਿਆ।
ਸਾਰੇ ਇੱਕ ਵਾਰੀ ਫੇਰ, ਸਾਰੇ ਇੱਕ ਵਾਰੀ, ਸਾਰੇ ਇੱਕ ਵਾਰੀ, ਸਾਰੇ।
ਤੂੰ ਬੂਹਾ ਕਾਹਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ੍ਹ ਚੰਨਾ ਓ ਠੇਕੇ ਵਾਲਿਆ।
ਇੱਕ ਵਾਰੀ ਫੇਰ।
ਕਿਆ ਬਾਤ ਹੈ ਉਸਤਾਦ ਜੀ, ਘੈਂਟ ਉਸਤਾਦ ਜੀ।
ਆਪਾਂ ਸਿਰਾ ਹੀ ਕਰਾਵਾਂਗੇ ਜਿੰਨਾ ਚਿਰ ਜ਼ਿੰਦਗੀ ਜੀਵਾਂਗੇ, ਜੇ ਮਰ ਗਏ ਤਾਂ ਮਰ ਗਏ।
ਡਨ ਉਸਤਾਦ ਜੀ।
ਠੇਕੇ ਵਾਲਿਆ, ਤੂੰ ਬੂਹਾ ਕਾਹਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ੍ਹ ਵੇ ਚੰਨਾ ਓ ਠੇਕੇ ਵਾਲਿਆ। ਠੇਕੇ ਵਾਲਿਆ, ਤੂੰ ਬੂਹਾ ਕਾਹਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ੍ਹ ਵੇ ਚੰਨਾ ਠੇਕੇ ਵਾਲਿਆ।
ਇੱਕ ਪੈਰਾ ਹੋਰ।
ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ।
ਸੱਚੀ ਲਿਸਟ ਬਣਾਉਂਦਾ।
ਹਾਏ ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ ਏ। ਪਰ ਅਸੀਂ ਤੇਤੋਂ ਪਾਈਆ ਜੋ ਮੰਗਾ ਲਿਆ ਵੇ, ਸਾਡੇ ਲਈ ਤਾਂ ਬੋਲ ਵੇ ਚੰਨਾ ਓ
ਠੇਕੇ ਵਾਲਿਆ।
ਸਾਰੇ ਇੱਕ ਵਾਰੀ ਫੇਰ, ਸਾਰੇ ਇੱਕ ਵਾਰੀ, ਸਾਰੇ ਇੱਕ ਵਾਰੀ, ਸਾਰੇ।
ਤੂੰ ਬੂਹਾ ਕਾਹਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ੍ਹ ਚੰਨਾ ਓ ਠੇਕੇ ਵਾਲਿਆ।
ਇੱਕ ਵਾਰੀ ਫੇਰ।
ਕਿਆ ਬਾਤ ਹੈ ਉਸਤਾਦ ਜੀ, ਘੈਂਟ ਉਸਤਾਦ ਜੀ।
ਆਪਾਂ ਸਿਰਾ ਹੀ ਕਰਾਵਾਂਗੇ ਜਿੰਨਾ ਜਿੰਨਾ ਜੀਵਾਂ, ਜੇ ਮਰ ਗਏ ਤਾਂ ਮਰ ਗਏ।
ਡਨ ਉਸਤਾਦ ਜੀ।